ਇਹ ਸੈਂਕੜੇ ਦੀ ਗਿਣਤੀ ਦੇ ਵਿੱਚ ਲੋਕੀ ਐਮਐਲਏ gurpreet gogi ਨੂੰ ਅੰਤਿਮ ਦਰਸ਼ਨ ਤੇ ਅੰਤਿਮ ਵਿਦਾਈ ਲਈ ਪਹੁੰਚੇ ਨੇ, ਜਿਨ੍ਹਾਂ ਨੇ ਨਮ ਅੱਖਾਂ ਦੇ ਨਾਲ ਸ਼ਰਧਾ ਦੇ ਫੁੱਲ ਵੀ ਅਰਪਿਤ ਕੀਤੇ। ਤੁਸੀਂ ਦੇਖ ਸਕਦੇ ਹੋ ਕਿ ਸੈਂਕੜੇ ਦੀ ਗਿਣਤੀ ਦੇ ਵਿੱਚ ਜਿੱਥੇ ਇਲਾਕੇ ਦੇ ਲੋਕ ਇਕੱਠੇ ਨਜ਼ਰ ਆਏ ਨੇ, ਉੱਥੇ ਹੀ ਪੂਰਾ ਲੁਧਿਆਣਾ ਉਹਨਾਂ ਦੇ ਅੰਤਿਮ ਦਰਸ਼ਨ ਲਈ ਪਹੁੰਚਿਆ। ਇਸ ਦੇ ਨਾਲ ਨਾਲ ਸਿਆਸੀ ਪਾਰਟੀਆਂ ਤੋਂ ਵੀ, ਵੱਖ-ਵੱਖ ਪਾਰਟੀਆਂ ਤੋਂ ਵੀ ਨੁਮਾਇੰਦੇ ਇੱਥੇ ਪਹੁੰਚੇ ਤੇ ਵੱਡੇ ਵੱਡੇ ਲੀਡਰਸ ਵੀ ਇਹਨਾਂ ਨੂੰ ਪਹੁੰਚ ਕੇ ਅੰਤਿਮ ਵਿਦਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੁਧਿਆਣਾ ਦੇ ਪੱਛਮ ਖੇਤਰ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ gurpreet gogi ਦੀ ਅਚਾਨਕ ਮੌਤ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਵਿਧਾਇਕ ਨੇ ਸ਼ੁੱਕਰਵਾਰ ਨੂੰ ਦਿਨ ਭਰ ਦੇ ਵਿੱਚ ਸਰਗਰਮ ਅ, ਰਹੇ ਤੇ ਉਹ ਕਈ ਪ੍ਰੋਗਰਾਮਾਂ ਦੇ ਵਿੱਚ ਵੀ ਹਿੱਸਾ ਲੈਂਦੇ ਹੋਏ ਨਜ਼ਰ ਆਏ ਸੀ। ਉਹਨਾਂ ਨੇ ਆਪਣੇ ਘਰ ਦੇ ਵਿੱਚ ਇੱਕ ਜਨਤਕ ਦਰਬਾਰ ਵੀ ਲਗਾਇਆ ਤੇ ਲੋਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੱਲ ਵੀ ਕੀਤਾ। ਲਗਭਗ ਗਿਆਰਾਂ ਵਜੇ ਵਿਧਾਇਕ ਨੇ ਆਪਣੇ ਨਿੱਜੀ ਸਹਾਇਕ ਮਨੀਸ਼ ਕਪੂਰ ਨਾਲ ਮਿਲ ਕੇ ਅਗਲੇ ਦਿਨ ਹੋਣ ਵਾਲੇ ਲੋਹੜੀ ਸਮਾਗਮਾਂ ਲਈ ਵੀ ਯੋਜਨਾ ਤਿਆਰ ਕੀਤੀ ਸੀ। ਪੀਏ ਮਨੀਸ਼ ਕਪੂਰ ਦੇ ਅਨੁਸਾਰ ਮੀਟਿੰਗ ਤੋਂ ਬਾਅਦ ਉਹ ਆਪਣੇ ਘਰ ਗਏ ਅਤੇ ਅੱਧੇ ਘੰਟੇ ਦੇ ਅੰਦਰ ਉਹਨਾਂ ਨੂੰ ਵਿਧਾਇਕ ਦੀ ਮੌਤ ਦੀ ਜਾਣਕਾਰੀ ਪ੍ਰਾਪਤ ਹੋਈ, ਜਿਸ ਨੇ ਪੂਰੇ ਲੁਧਿਆਣਾ ਨੂੰ ਹਿਲਾ ਕੇ ਰੱਖ ਦਿੱਤਾ। ਤੁਹਾਨੂੰ ਦੱਸ ਦਈਏ ਕਿ ਪੂਰੇ ਲੁਧਿਆਣਾ ਦੇ ਵਿੱਚ ਸ਼ੋਕ ਦੀ ਲਹਿਰ ਹੈ ਅਤੇ ਪੀਏ ਦੇ ਅਨੁਸਾਰ ਆਪਣੀ ਮੌਤ ਤੋਂ ਪਹਿਲਾਂ ਵਿਧਾਇਕ ਪੂਰੀ ਤਰ੍ਹਾਂ ਸਿਹਤਮੰਦ ਦਿਖਾਈ ਦੇ ਰਹੇ ਸੀ ਅਤੇ ਉਹਨਾਂ ਦੇ ਚਿਹਰੇ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਚਿੰਤਾ ਜਾਂ ਤਣਾਅ ਨਜ਼ਰ ਨਹੀਂ ਆ ਰਿਹਾ। ਈਵਨ ਕਿ ਕੋਈ ਨਿਸ਼ਾਨ, ਨਾਮੋ ਨਿਸ਼ਾਨ ਨਹੀਂ ਹੈ ਕਿ ਉਹ ਤਣਾਅ, ਉਹਨਾਂ ਨੂੰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਸੀ, ਫਿਕਰ ਸੀ। ਲੇਕਿਨ ਅਚਾਨਕ ਜਿੱਦਾਂ ਉਹ ਘਰ ਜਾਂਦੇ ਨੇ ਤੇ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਉਹਨਾਂ ਨੇ ਰਿਵਾਲਵਰ, ਕਿਹਾ ਜਾ ਰਿਹਾ ਹੈ ਕਿ ਰਿਵਾਲਵਰ ਸਾਫ਼ ਕਰਦੇ ਹੋਏ ਗੋਲੀ ਅਚਾਨਕ ਚੱਲੀ ਹੈ ਤੇ ਉਹਨਾਂ ਦੇ ਅ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਉਹ ਆਪਣੇ ਰੋਜ਼ਾਨਾ ਦੇ ਕੰਮਾਂ ਦੇ ਵਿੱਚ ਜਨਤਾ ਦੀ ਸੇਵਾ ਦੇ ਵਿੱਚ ਹਮੇਸ਼ਾ ਰੁੱਝੇ ਹੋਏ ਨਜ਼ਰ ਆਉਂਦੇ ਨੇ। ਜ਼ਿਕਰਯੋਗ ਹੈ ਕਿ ਵਿਧਾਇਕ ਗੋਗੀ ਜੋ ਕਿ ਲਗਾਤਾਰ ਅਧਿਕਾਰੀਆਂ ਨੂੰ ਨਿਸ਼ਾਨਾ ਬਣਾਉਂਦੇ ਰਹੇ ਨੇ, ਹਮੇਸ਼ਾ ਜਨਤਕ ਹਿੱਤਾਂ ਦੇ ਹੱਕ ਦੇ ਵਿੱਚ ਉਹ ਖੜੇ ਨਜ਼ਰ ਆਏ ਨੇ। ਉਹ ਬੁ- ਬੁੱਢਾ ਦਰਿਆ ਦੀ ਸਫਾਈ ਨੂੰ ਲੈ ਕੇ ਵੀ ਲਗਾਤਾਰ ਅਧਿਕਾਰੀਆਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਨਜ਼ਰ ਆਏ ਨੇ। ਈਵਨ ਕਿ ਲੁਧਿਆਣੇ ਦੀ ਸਮੱਸਿਆਵਾਂ ਨੂੰ ਲੈ ਕੇ ਉਹ ਆਪਣੀ ਪਾਰਟੀ ਦੇ ਖਿਲਾਫ ਵੀ ਨਜ਼ਰ ਆਏ ਨੇ। ਉਹ ਆਪਣੇ ਕੰਮ ਨੂੰ ਲੈ ਕੇ ਇੰਨੇ ਪਾਰਟੀਕੂਲਰ ਸੀਗੇ ਕਿ ਉਹਨਾਂ ਨੂੰ ਕੰਮ ਦੇ ਵਿੱਚ ਜਿੱਥੇ ਕਮੀ ਨਜ਼ਰ ਆਉਂਦੀ ਸੀ, ਉਹ ਆਪਣੀ ਪਾਰਟੀ ਦੇ ਖਿਲਾਫ ਵੀ ਖੜੇ ਹੋ ਜਾਂਦੇ ਸੀ। ਤੁਹਾਨੂੰ ਦੱਸ ਦਈਏ ਕਿ ਕਈ ਵਾਰ ਤਾਂ ਲੋਕਾਂ ਦੀ ਖਾਤਰ ਉਹਨਾਂ ਨੇ ਸਰਕਾਰ ਤੇ ਵੀ ਕਈ ਤਰ੍ਹਾਂ ਦੇ ਨਿਸ਼ਾਨੇ ਲਾਏ ਨੇ ਤੇ ਅੱਜ ਉਹਨਾਂ ਦੇ ਅੰਤਿਮ ਦਰਸ਼ਨ ਲਈ ਲੋਕਾਂ ਨੇ ਵੀ ਵੱਧ ਚੜ੍ਹ ਕੇ ਦਿਖਾਇਆ ਕਿ ਹਾਂ, ਉਹ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਸੀ। ਤੁਹਾਨੂੰ ਦੱਸ ਦਈਏ ਕਿ ਇਹ ਹਲਕਾ ਵੈਸਟ ਦੇ ਵਿੱਚ ਉਹ ਲੋਕਪ੍ਰਿਯ ਸੀ ਤੇ ਜਨਤਾ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ, ਕਿਉਂਕਿ ਉਹ ਮੌਕੇ ਤੇ ਹੀ ਜੋ ਸਮੱਸਿਆ ਲੈ ਕੇ ਉਹਨਾਂ ਕੋਲ ਜਾਂਦੇ ਸੀ, ਨਾਲ ਹੀ ਨਿਪਟਾਰਾ ਉਹਨਾਂ ਨੂੰ ਮਿਲ ਜਾਂਦਾ ਸੀ।
ਦਬੰਗ ਬੇਬਾਕੀ ਦੇ ਨਾਲ ਲੋਕਾਂ ਦੇ ਮੁੱਦੇ ਮਸਲੇ ਚੱਕਣ ਵਾਲਾ ਸਾਡਾ ਵੱਡੇ ਭਰਾ ਗੋਗੀ ਜੀ, ਉਹ ਅੱਜ ਨਹੀਂ ਰਹੇ ਹੈਗੇ। ਬਹੁਤ ਵੱਡਾ ਘਾਟਾ ਮੈਂ ਸਮਝਦਾ ਪੂਰੇ ਪੰਜਾਬ ਨੂੰ ਪਿਆ।
ਸਰ, ਸੀਐਮ ਸਾਹਿਬ ਪਹੁੰਚ ਰਹੇ ਆ ਸਰ?
ਹਾਂ, ਸੀਐਮ ਸਾਹਿਬ ਵੀ ਆ ਰਹੇ ਨੇ ਜੀ, ਗਵਰਨਰ ਸਾਹਿਬ ਵੀ ਆ ਰਹੇ ਨੇ, ਸਾਰੇ ਆ ਰਹੇ ਨੇ। ਤਾਂ ਸਾਰਿਆਂ ਲਈ ਇਹ ਬਹੁਤ ਵੱਡਾ ਅ, ਘਾਟੇ ਦੀ ਗੱਲ ਹੈ ਜੋ ਅੱਜ।
ਸਰ, ਸੰਸਕਾਰ ਤੇ ਪਹੁੰਚਣਗੇ ਜਾਂ ਘਰ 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 ਪਹੁੰਚਣਗੇ ਜਾਂ ਸੰਸਕਾਰ ਲਈ ਕਿਤੇ ਪਹੁੰਚਣਗੇ?
ਹਾਂਜੀ। ਨਹੀਂ, ਹਜੇ ਤੱਕ ਤਾਂ ਜੋ ਇਨਫੋਰਮੇਸ਼ਨ ਹੈ ਇੱਥੇ ਆਉਣਗੇ, ਬਾਕੀ ਜੇ ਕੋਈ ਪ੍ਰੋਬਲਮ ਚੇਂਜ ਹੋ ਗਿਆ ਤਾਂ ਉਹਦਾ ਆਈਡੀਆ ਨਹੀਂ।
ਸਰ, ਕਿੰਨੇ ਕੁ ਵਜੇ ਤੱਕ ਦਾ ਸਮਾਂ ਜਿਹੜਾ ਦੱਸਿਆ ਜਾ ਰਿਹਾ?
ਤਿੰਨ ਵਜੇ ਦਾ ਟਾਈਮ ਹੈ ਜੀ।
ਸਰ, ਘਰ ਦਾ ਸੀਐਮ ਸਾਹਿਬ ਕਿੰਨੇ ਕੁ ਵਜੇ ਤੱਕ ਆ ਰਹੇ?
ਬ੍ਰਦਰ, ਮੈਂ ਤੁਹਾਨੂੰ ਦੱਸਿਆ ਤਾਂ ਹੈ, ਮੈਂ ਤੁਹਾਨੂੰ ਕਿਹਾ ਹੈ ਕਿ ਹਜੇ ਪ੍ਰੋਗਰਾਮ ਇੱਥੇ ਹੀ ਹੈ, ਪਰ ਜੇ ਕੋਈ ਚੇਂਜ ਹੋ ਗਿਆ ਤਾਂ ਉਹਦੇ ਬਾਰੇ ਮੈਨੂੰ ਆਈਡੀਆ ਨਹੀਂ ਹੈ।
ਸੀਨੀਅਰ ਲੀਡਰਸ਼ਿਪ ਦਿੱਲੀ ਦੀ ਕੋਈ ਆ ਰਹੀ?
ਇਹਦੇ ਬਾਰੇ ਹਜੇ
ਬਹੁਤ ਵੱਡਾ ਘਾਟਾ ਪਿਆ ਜੀ। ਬੜਾ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜਨਾ ਹਰੇਕ ਦਾ ਫਰਜ਼ ਬਣ ਜਾਂਦਾ। ਜਿਹੜਾ ਮੈਂ ਕਹਿ ਲਾਂ ਸੁਸਾਇਟੀ ਨੂੰ ਜਾਂ ਸਾਡੇ ਪੋਲੀਟੀਕਲ ਖੇਤਰ 'ਚ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਆ। ਇੱਕ ਬਹੁਤ ਵੱਡਾ, ਬਹੁਤ ਵਧੀਆ ਦੋਸਤ ਸੀ ਸਾਡਾ। ਪੰਦਰਾਂ ਸਾਲ ਅਸੀਂ ਇਕੱਠੇ ਕਾਉਂਸਲਰ ਵੀ ਰਹੇ ਤੇ ਫਿਰ ਮੇਰੇ ਨਾਲ ਉਹ ਜਦੋਂ ਮੈਂ ਐਮਐਲਏ ਔਰ ਮੰਤਰੀ ਬਣਿਆ, ਉਦੋਂ ਵੀ ਕਾਉਂਸਲਰ ਦੇ ਤੌਰ ਤੇ ਕੰਮ ਕਰਿਆ। ਜਦੋਂ ਮੇਰੇ ਤੋਂ ਇਲੈਕਸ਼ਨ ਜਿੱਤੇ ਵੀ, ਉਸ ਤੋਂ ਬਾਅਦ ਵੀ ਇਸ ਤਰੀਕੇ ਮਿਲਣਸਾਰ ਸੁਭਾਅ ਸੀ ਉਹਨਾਂ ਦਾ, ਹਮੇਸ਼ਾ ਹੱਸਦੇ ਰਹਿਣਾ। ਤੇ ਮੈਨੂੰ ਤਾਂ ਹਲੇ ਵੀ ਉਹੀ ਹੱਸਦਾ ਚਿਹਰਾ ਯਾਦ ਆ ਰਿਹਾ ਤੇ ਇਹ ਹਲੇ ਤਾਈਂ ਯਕੀਨ ਨਹੀਂ ਹੋ ਰਿਹਾ ਵੀ ਇਹ ਭਾਣਾ ਵਰਤ ਚੁੱਕਿਆ।
ਕਾਫੀ ਲੰਬਾ ਸਮਾਂ ਕਾਂਗਰਸ ਦੇ ਵਿੱਚ ਵੀ ਰਹੇ ਗੋਗੀ, ਉਸ ਵੇਲੇ ਚਾਹੇ ਇੰਡਸਟਰੀ ਦੇ ਚੇਅਰਮੈਨ, ਔਰ ਕਾਫੀ ਲੰਬਾ ਸਮਾਂ ਉਹਨਾਂ ਨੇ ਗੁਜ਼ਾਰਿਆ ਕਾਂਗਰਸ ਦੇ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਮਤਭੇਦ ਚੱਲਦੇ ਨੇ, ਪਰ ਇਸ ਘੜੀ ਨੂੰ ਕਿਵੇਂ ਦੇਖਦੇ ਹੋ?
ਕੋਈ ਮਨਭੇਦ ਜਾਂ ਮਤਭੇਦ ਨਹੀਂ ਹੁੰਦੇ, ਵਿਚਾਰਾਂ ਦਾ ਹੁੰਦਾ ਹੈ। ਅਸੀਂ ਆਪੋਜੀਸ਼ਨ ਦਾ ਕੰਮ ਕਰਨਾ, ਉਹ ਰੂਲਿੰਗ ਪਾਰਟੀ 'ਚ ਸੀਗੇ, ਪਰ ਉਹ ਐਜ਼ ਏ ਇਨਸਾਨ ਬਹੁਤ ਵਧੀਆ ਇਨਸਾਨ ਸੀ।
ਕੁਝ ਹੀ ਸਮੇਂ ਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਹ ਇੱਥੇ ਪਹੁੰਚ ਰਹੇ ਨੇ ਤੇ ਉਸ ਤੋਂ ਬਾਅਦ ਤਿੰਨ ਕੁ ਵਜੇ ਦੇ ਲਗਭਗ ਜਿਹੜਾ ਉਹਨਾਂ ਦੇ ਸੰਸਕਾਰ ਦਾ ਜਿਹੜਾ ਸਮਾਂ ਹੋਊਗਾ ਜੀ, ਤੇ ਤਿੰਨ ਵਜੇ ਧੋਬੀ ਘਾਟ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ ਉੱਥੇ।
ਮੁੱਖ ਮੰਤਰੀ ਪੰਜਾਬ ਪਹੁੰਚ ਰਹੇ ਸੀ।
ਹਾਂਜੀ, ਸੀਐਮ ਸਾਹਿਬ ਆ ਰਹੇ ਨੇ।
ਸਰ, ਸੰਸਕਾਰ ਕਿੱਥੇ ਕਰਿਆ ਗਿਆ ਜੀ?
ਧੋਬੀ ਘਾਟ ਸ਼ਮਸ਼ਾਨ ਘਾਟ ਦੇ ਵਿੱਚ ਹੀ ਹੈ।
ਸਰ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਅਚਾਨਕ ਇਸ ਤਰ੍ਹਾਂ ਦਾ ਜਾਣਾ?
ਇੱਕ ਬਹੁਤ ਹੀ ਦੁਖਦਾਇਕ ਘਟਨਾ ਹੈ ਜੀ। ਸਮੁੱਚੇ ਜਿਹੜਾ ਸਮਾਜ ਨੂੰ, ਆਮ ਆਦਮੀ ਪਾਰਟੀ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਤੇ ਸਾਡੇ ਲਈ ਬੜੀ ਸ਼ੌਕਿੰਗ ਖਬਰ ਸੀ ਜਦੋਂ ਅਸੀਂ ਸਾਨੂੰ ਪਤਾ ਲੱਗਿਆ, ਤੇ ਕੋਈ ਸ਼ਬਦ ਨਹੀਂ ਹੈ ਜਿਨ੍ਹਾਂ ਵਿੱਚ ਮਤਲਬ ਮੈਂ ਤੁਹਾਨੂੰ ਬਿਆਨ ਕਰ ਸਕਦਾ ਜੀ। ਇੰਨਾ ਜ਼ਿਆਦਾ ਮਤਲਬ ਸਦਮਾ ਲੱਗਿਆ ਸਾਨੂੰ ਸਾਰਿਆਂ ਨੂੰ ਵੀ ਇੱਦਾਂ ਹੋ ਸਕਦਾ ਸੀ, ਕਦੇ ਸੋਚਿਆ ਵੀ ਨਹੀਂ ਸੀ ਕਿਸੇ ਨੇ।
ਸਰ, ਵਿਧਾਨ ਸਭਾ ਚ ਕਿਸ ਤਰ੍ਹਾਂ ਦੀ ਉਹਨਾਂ ਦੀ ਆਵਾਜ਼ ਰਹਿੰਦੀ ਸੀ ਆਪਣੇ ਹਲਕੇ ਨੂੰ ਲੈ ਕੇ?
ਦੇਖੋ, ਉਹ ਐਮਐਲਏ ਸਾਹਿਬ ਹਰ ਵਕਤ ਆਪਦੇ ਹਲਕੇ ਦੇ ਵਿਕਾਸ ਨੂੰ ਲੈ ਕੇ ਹੀ ਗੱਲ ਕਰਦੇ ਸੀ। ਉਹ ਹਰ ਵਾਰ ਇਹੀ ਗੱਲ ਕਰਦੇ ਸੀ ਵੀ ਲੁਧਿਆਣਾ ਵੈਸਟ ਹਲਕੇ ਦਾ ਜਿਹੜਾ ਵਿਕਾਸ ਆ ਉਹ ਪੂਰੇ ਜ਼ੋਰ ਸ਼ੋਰ ਨਾਲ ਵੱਧ ਤੋਂ ਵੱਧ ਕਰਵਾਉਣਾ, ਚਾਹੇ ਉਹ ਕਿਸੇ ਕਮੇਟੀ ਦੀ ਮੀਟਿੰਗ ਹੋਵੇ, ਚਾਹੇ ਉਹ ਵਿਧਾਨ ਸਭਾ 'ਚ ਹੋਵੇ, ਉਹਨਾਂ ਨੇ ਹਰ ਵਾਰ ਹਲਕੇ ਦੇ ਵਿਕਾਸ ਦੀ ਗੱਲ ਹੀ ਕੀਤੀ ਹੈ।
ਸ਼ਵ ਯਾਤਰਾ ਢਾਈ ਵਜੇ ਸ਼ੁਰੂ ਹੋਈ ਘਰੋਂ?
ਹਾਂਜੀ, ਤਿੰਨ ਵਜੇ ਦਾ ਦੇ ਲਗਭਗ ਹੋਊਗਾ, ਸਵਾ ਕੁ ਤਿੰਨ ਤੱਕ ਜਿਹੜਾ ਸੰਸਕਾਰ ਹੋ ਜਾਊਗਾ।
ਠੀਕ, thank you.
ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ।
ਅ, gurpreet gogi ਜੀ ਦੀ ਅਚਾਨਕ ਜਿਹੜੀ ਡੈਥ ਹੋ ਗਈ ਹੈ, ਉਹ ਸਾਡੇ ਸਭ ਲਈ ਬੜੀ ਦੁੱਖ ਦੀ ਗੱਲ ਹੈ। ਮੈਂ ਸਮਝਦਾ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਨੇ, ਉਹਨਾਂ ਦੇ ਵਿੱਚੋਂ ਇਹ ਸਾਡਾ ਜਿਹੜਾ ਇਹ ਐਮਐਲਏ ਸੀ, ਹਸਮੁਖ ਸੀ, ਚੌਵੀ ਘੰਟੇ ਮਜ਼ਾਕ ਕਰਨ ਵਾਲਾ ਬੰਦਾ ਔਰ ਹਰੇਕ ਕਿਸੇ ਦੇ ਨਾਲ ਗਲਵੱਕੜੀ ਪਾਉਣ ਵਾਲਾ ਮਿਲਣਸਾਰ ਬੰਦਾ, ਤੇ ਲੁਧਿਆਣਾ ਇੱਕ ਅੱਛੇ ਐਮਐਲਏ ਤੋਂ ਜਿਹੜਾ ਉਹ ਮਹਿਰੂਮ
ਇਮਾਮ ਸਾਹਿਬ, ਤੁਹਾਡੇ ਪਰਿਵਾਰ ਨਾਲ ਬੜੇ ਖਾਸ ਰਿਸ਼ਤੇ ਸੀਗੇ।
ਹਾਂ, ਮੇਰੇ ਪਰਿਵਾਰ ਨਾਲ ਮੇਰੇ ਵੱਡੇ ਸ਼ਾਹੀ ਇਮਾਮ ਸਾਹਿਬ ਦੇ ਸਮੇਂ ਤੋਂ ਵੀ, ਜਦੋਂ ਅ, ਗੋਗੀ ਜੀ ਜ਼ਿਲ੍ਹਾ ਪ੍ਰਧਾਨ ਹੁੰਦੇ ਸੀ, ਉਹ ਤੋਂ ਪਹਿਲਾਂ ਵੀ ਜਦੋਂ ਕੌਂਸਲਰ ਹੁੰਦੇ ਸੀ, ਉਦੋਂ ਤੋਂ ਵੀ, ਅ, ਸ਼ੁਰੂ ਤੋਂ ਮੇਰੇ ਸਾਡੇ ਨਾਲ ਹੀ ਨਹੀਂ ਬਲਕਿ ਤੁਸੀਂ ਅਗਰ ਉਹਨਾਂ ਦੀ ਨਿੱਜੀ ਜ਼ਿੰਦਗੀ ਦੇਖੋਗੇ ਤੇ ਸ਼ਹਿਰ ਦੇ ਵਿੱਚ ਉਹਨਾਂ ਨੇ ਸਮ- ਸਿਆਸੀ ਤਾਲੁਕਾਤ ਨਹੀਂ ਕਿਸੇ ਨਾਲ ਬਣਾਏ, ਸਾਰਿਆਂ ਦੇ ਨਾਲ ਪਰਿਵਾਰਕ ਤਾਲੁਕਾਤ ਬਣਾਏ। ਇਹੀ ਉਹਨਾਂ ਦੀ ਸਭ ਤੋਂ ਵੱਡੀ ਵਿਸ਼ੇਸ਼ਤਾ ਸੀ।
ਇਮਾਮ ਸਾਹਿਬ, ਯਕੀਨ ਹੋ ਗਿਆ ਸੀ ਜਦੋਂ ਸਵੇਰੇ ਖਬਰ ਮਿਲੀ?
ਬਿਲਕੁਲ ਯਕੀਨ ਨਹੀਂ ਹੋਇਆ ਮੈਨੂੰ ਤਾਂ। ਮੈਂ ਸਵੇਰ ਜਦੋਂ ਨਮਾਜ਼ ਪੜ੍ਹਨ ਲਈ ਨਿਕਲਿਆ ਤੇ ਹਨੇਰਾ ਸੀਗਾ ਉਸ ਵੇਲੇ, ਤੇ ਮੈਨੂੰ ਕਿਸੇ ਨੇ ਦੱਸਿਆ ਮਸਜਿਦ ਦੇ ਗੇਟ ਤੇ ਕਿ ਜੀ ਇੱਦਾਂ ਹੀ ਐਮਐਲਏ ਗੋਗੀ ਜੀ ਦੀ ਡੈਥ ਹੋ ਗਈ, ਗੋਲੀ ਲੱਗਣਾ। ਮੈਨੂੰ ਯਕੀਨ ਨਹੀਂ ਹੋਇਆ। ਫਿਰ ਮੈਂ ਪਹਿਲਾਂ ਨੈਟ ਖੋਲ੍ਹ ਕੇ ਦੇਖਿਆ, ਖਬਰ ਆਈ ਤਾਂ ਪਤਾ ਲੱਗਿਆ ਕਿ ਵਾਕਈ ਐਡਾ ਵੱਡਾ ਘਾਟਾ ਜਿਹੜਾ ਉਹ ਲੁਧਿਆਣੇ ਨੂੰ ਪੈ ਗਿਆ।
ਪਰਿਵਾਰ ਨੂੰ ਪਰਿਵਾਰ ਨੂੰ ਤਾਂ ਘਾਟਾ ਹੀ ਹੈ, ਲੁਧਿਆਣੇ ਦੇ ਨਾਲ ਨਾਲ।
ਹਾਂ, ਲੁਧਿਆਣੇ ਨੂੰ ਖਾਸ ਤੌਰ ਤੇ ਬਹੁਤ ਵੱਡਾ ਘਾਟਾ ਪਿਆ।
ਜਦੋਂ ਚਲਾ ਗਿਆ, ਪਰਮਾਤਮਾ ਨੇ ਖੋਹ ਲਿਆ। ਸੋ ਜਿੱਥੇ ਬਹੁਤ ਵੱਡਾ ਪਰਿਵਾਰ ਨੂੰ ਘਾਟਾ ਪਿਆ, ਸਾਡੀ ਪਾਰਟੀ ਨੂੰ ਘਾਟਾ ਪਿਆ, ਲੁਧਿਆਣਾ ਸ਼ਹਿਰ ਵਾਸੀਆਂ ਨੂੰ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਸੇਵਾਦਾਰ ਸੀ, ਹਿੰਮਤ ਵਾਲਾ ਸੇਵਾਦਾਰ ਸੀ, ਹਰ ਇੱਕ ਲਈ ਖੜਨ ਵਾਲਾ ਭਰਾ ਸੀ ਸਾਡਾ। ਬਹੁਤ ਮਾੜਾ ਹੋਇਆ, ਬਹੁਤ ਪਰਿਵਾਰ ਦੇ ਨਾਲ ਸਵੇਰ ਦੇ ਬੈਠੇ ਆ, ਬਹੁਤ ਰੋ ਰਿਹਾ, ਕੁਰਲਾ ਰਿਹਾ, ਹੋ ਨਹੀਂ ਕੁਛ ਸਕਦਾ। ਜਿੱਥੇ ਪਾਰਟੀ ਹਮੇਸ਼ਾ ਪਰਿਵਾਰ ਦੇ ਨਾਲ ਖੜੀ ਆ, ਉਸੇ ਤਰ੍ਹਾਂ ਅਸੀਂ ਵੀ, ਮੇਰਾ ਵੱਡਾ ਭਰਾ ਸੀ, ਬੱਚਿਆਂ ਨਾਲ, ਸਾਡੀ ਵੱਡੀ ਭੈਣ ਨਾਲ ਹਮੇਸ਼ਾ ਨਾਲ ਖੜੇ ਰਵਾਂਗੇ।
ਮੁੰਡੀਆ ਸਾਹਿਬ, ਮੁੰਡੀਆ ਜੀ,
ਸਰ, ਕੁਝ ਪਤਾ ਲੱਗਿਆ ਕੀ ਹੋਇਆ ਸੀਗਾ?
ਨਹੀਂ, ਗੋਲੀ ਅਚਾਨਕ ਅਚਾਨਕ ਗੋਲੀ ਚੱਲੀ।
ਪਤਾ ਲੱਗ ਰਿਹਾ ਕਿੰਨਾ? ਮੁੰਡੀਆ ਜੀ।
ਅੱਛਾ।
ਨਾ ਪੂਰਾ ਹੋਣ ਵਾਲਾ ਘਾਟਾ ਪੈ।
ਦੇਖੋ, ਇਹ ਤਾਂ ਹੁਣ ਅਹ, ਇਹਦੇ ਬਾਰੇ ਤਾਂ ਕੀ ਕਹਿ ਸਕਦੇ ਆ, ਪਰ ਮੈਂ ਸਮਝਦਾ ਵੀ ਐਸੇ ਲੀਡਰਾਂ ਦਾ ਜਾਣਾ ਪੰਜਾਬ ਲਈ, ਲੁਧਿਆਣੇ ਲਈ ਬਹੁਤ ਵੱਡਾ ਘਾਟਾ ਹੈ, ਕਿਉਂਕਿ ਗੋਗੀ ਜੀ ਇੱਕ ਐਸੇ ਲੀਡਰ ਸਨ ਜਿਨ੍ਹਾਂ ਨੇ ਬਹੁਤ ਲੰਬਾ ਅਰਸਾ as a councillor, as a district president Congress party ਦਾ ਔਰ ਐਜ਼ ਏ ਐਮਐਲਏ, ਜਿਹੜੇ ਕਿ ਚੌਵੀ ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਸੀ ਔਰ ਇਹਨਾਂ ਦਾ ਫੋਨ ਹਮੇਸ਼ਾ ਖੁੱਲ੍ਹਾ ਰਹਿੰਦਾ ਸੀ। ਔਰ ਜਿਸ ਵੀ ਪਾਰਟੀ 'ਚ ਰਹੇ, ਪਰ ਇਹਨਾਂ ਨੇ ਕਦੇ ਇਹ ਨਹੀਂ ਸੋਚਿਆ ਵੀ ਇਹ ਵਿਅਕਤੀ ਕਿਹੜੀ ਪਾਰਟੀ ਨਾਲ ਜੁੜਿਆ, ਉਹਦੇ ਹਰ ਟਾਈਮ ਦੁੱਖ ਸੁੱਖ ਦੇ ਵਿੱਚ ਖੜਦੇ ਸੀ। ਇਹੋ ਜਿਹੇ ਲੀਡਰਾਂ ਦਾ ਜਾਣਾ ਮੈਂ ਸਮਝਦਾ ਕਿ ਬਹੁਤ ਵੱਡਾ ਘਾਟਾ ਹੈ ਔਰ ਸਾਡੇ ਪਰਿਵਾਰ ਦਾ ਤਾਂ ਘਾਟਾ ਹੈ ਹੀ ਹੈ, ਪਰ ਸਾਰੇ ਲੁਧਿਆਣੇ।
यहाँ के विधायक गुरप्रीत जी का अचानक देवलोक होना यहाँ की जन, जन
गवर्नर साहब, गवर्नर साहब, एक मिनट सर, बाइट हो ही नहीं पा रही सिक्योरिटी के चक्कर में।
यार मैं क्या कर सकता हूँ? <laughs>
ये देखो सर, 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 एक सेकंड सर, एक सेकंड सर, एक सेकंड।
देखो, क्या है कि गुरप्रीत जी यहाँ के विधायक के नाते एक जनता के चुने हुए प्रतिनिधि हैं। वर्षों से सेवा की है, तब उस जनता उसको वो मौका देती है। उसका अचानक जाना हम सबके लिए बहुत दुखद है।
और वास्तव में प्रभु से प्रार्थना करते हैं कि यहाँ की जनता को भी सांत्वना दे, परिवार को और हम सब लोगों को, क्योंकि हम राजनीति में काम करते हैं तो इसी तरह से जीवन में आगे चलते हुए जनता के सेवक के रूप में काम करते हैं। उनका जाना निश्चित रूप से एक बहुत बड़ा अभाव है। तो मैं प्रभु से प्रार्थना करता हूं कि उनको शांति मिले, परिवार को दुख सहन करने की शक्ति मिले और हम सब लोगों को भी जो सीधे उनसे जुड़े हुए हैं उनको भी इतनी शक्ति दे कि उनकी कमी की पूर्ति हम कर सकें।